ਹਾਂਜੀ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਮੁੰਡੇ ਨੇ Joban ਨੇ challenge ਕਰਿਆ, ਕਹਿੰਦਾ ਵੀ ਟਰਾਲੀ ਮੈਂ ਟਰਾਲੀ ਦੇ ਨਾਲ ਬੈਕ ਲਾਉਣੀ ਆ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਜੀ।
ਮੈਂ ਕਿਹਾ ਵੀ ਤੂੰ ਲਾ ਨਹੀਂ ਸਕਦਾ, ਇਹ ਕਹਿੰਦਾ ਮੈਂ ਲਾ ਕੇ ਦਿਖਾਊਂਗਾ।
ਹਾਂ ਹਾਂ ਲਾ ਦਾਂਗੇ। ਉਹ ਜਿਹੜੀ ਟਰਾਲੀ ਉਹ ਮੈਂ ਹੀ ਲਾਈ, ਉਹ ਆਪਣੀ ਨਵੀਂ
ਇੱਕ ਟਰਾਲੀ ਤਾਂ ਇਹਨੇ ਲਾਤੀ, ਇੱਕ ਤਾਂ ਥੱਲੇ ਸ਼ੈੱਡ ਥੱਲੇ ਲਾਤੀ ਇਹਨੇ, ਉਹ ਕਹਿੰਦਾ ਨਾਲ ਲਾਉਂਗਾ ਉਹਦੀ ਲਾਗ ਬੈਕ ਕਰਕੇ ਐਨ, ਕਹਿੰਦਾ ਉੱਥੇ ਹੀ ਲਾਉਣੀ ਆ। ਮੈਂ ਕਿਹਾ ਵੀ ਤੂੰ ਲਾ ਨਹੀਂ ਸਕਦਾ,
ਨਾਲ ਲਾਵਾਂਗੇ।
ਚੱਲ ਫਿਰ ਚੱਲ ਫਿਰ ਕਰ ਬੈਕ।
ਚੈਲੰਜ ਐਕਸੈਪਟਡ ਆ।
ਹਾਂ, ਥੰਮ ਤੇ ਬਚਾ ਕੇ
ਉਹ ਫਿਰ ਉਹ ਮੇਰੀ ਜ਼ਿੰਮੇਵਾਰੀ ਨਹੀਂ ਹੈਗੀ।
ਚੱਲ ਫਿਰ। ਚਲਾ ਤਾਂ ਹਲੇ ਮਾੜਾ ਮੋਟਾ ਟ੍ਰੇਨਡ ਕਰੂੰਗਾ ਨੇ, ਸਿੱਖ ਰਿਹਾ ਹਲੇ। ਜੇ ਟਰਾਲੀ ਬੈਕ ਲਾਊਗਾ ਤਾਂ ਹੀ ਸਿੱਖੂਗਾ, ਜੇ ਟਰੈਕਟਰ ਚਲਾਊਗਾ ਤਾਂ ਹੀ ਸਿੱਖੂਗਾ। ਟਾਇਰ ਇੱਧਰ ਆਉਣਾ ਚਾਹੀਦਾ ਤੇਰਾ ਫਰਸ਼ ਪਰ। ਹੈਲੋ, ਹਾਂ ਵੀ Joban ਲਾ ਦੂਗਾ ਟਰਾਲੀ ਬੈਕ? ਲਾ ਨਹੀਂ ਸਕਦਾ, ਮੈਂ ਨਾ ਲਾ ਦੂਗਾ। ਲਾਤੀ ਲਾਤੀ ਬੈਕ ਉਹਨੇ, ਪਰਾਂ ਬੈਠ ਨੇ। ਚੱਲ ਚੱਲ ਚੱਲ, ਜਿਆਦੇ ਲੇਗਾ ਥੋੜਾ ਜਿਹਾ, ਸਿੱਧਾ ਕਰ। ਚੱਲ ਚੱਲ ਚੱਲ, ਇੱਧਰ ਨੂੰ ਕੱਟ ਬਸ। ਪਰਾਂ ਦੇਖੀ ਬੈਡ
ਇੱਧਰਲੀ ਸਾਈਡ ਤੱਕ
ਨਹੀਂ, ਜਿਆਦੇ ਲੈ ਗਿਆ। ਸਿੱਧੀ ਕਰਕੇ ਵੀ ਟੇਢੀ ਰੱਖੀ ਇੱਧਰ ਨੂੰ, ਫੇਰ ਘਮਾਈ। ਚੱਲ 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 ਚੱਲ, ਹਾਂ ਹੁਣ ਜਾਣ ਦੇ,
ਤਿਆਰ ਰੱਖੋ।
ਕੋਈ ਨਾ ਕੋਈ ਨਾ, ਚੱਲ ਥੋੜਾ ਕੱਟ ਕੱਟ, ਰੋ ਰੋਕ ਲਾ ਰੋਕ ਲਾ।
ਟਰਾਲੀ ਲਾ ਇਹ ਦਿਖਾਉਂ, ਟੈਨਸ਼ਨ ਨਾ ਲਓ ਤੁਸੀਂ, ਤਿਆਰ ਰੱਖੋ ਬਸ।
ਕੋਈ ਕੋਈ ਗੱਲ ਨਹੀਂ, ਪਾਰਟੀ ਕਰ ਦੂੰਗਾ ਤੈਨੂੰ।
ਨਾ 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 ਨਾ, ਕੈਸ਼।
ਟਾਈਮ ਨਹੀਂ ਨਾ ਰੱਖਿਆ ਆਪਾਂ ਨੇ, ਖੁੱਲਾ ਟਾਈਮ ਦਿਆ ਤੈਨੂੰ। ਚੱਲ ਚੱਲ
ਪਰਾਂ ਨੂੰ ਰੱਖ ਪਰਾਂ। ਚੱਲ ਚੱਲ ਚੱਲ। ਚੱਲ ਚੱਲ ਜਾਣ। ਚੱਲ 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 ਚੱਲ।
ਚੱਲ ਹੁਣ
ਪਰਾਂ ਦੇ।
ਚੱਲ ਚੱਲ ਚੱਲ, ਘੁਮਾ ਦੇ ਹੁਣ ਟਰਾਲੀ। ਜ਼ਿਆਦੇ ਲੈ ਗਿਆ,
ਜਾਣ ਦੇ, ਆਣ ਦੇ, ਸਿੱਧੀ ਹੋ। ਯਾਰ ਤੂੰ ਤਾਂ ਕਹਿੰਦਾ ਜ਼ਿਆਦਾ ਲੈ ਗਿਆ। ਸਿੱਧੀ ਹੋ ਜਾ।
ਕੰਧ ਕਨੀ ਜ਼ਿਆਦਾ ਲੈ ਗਿਆ। ਰੋਕ ਲੈ, ਕੰਧ ਨਾ ਚੱਕ ਦੀ ਤੇ ਰੋਕਦਾ, ਗਾਂ ਕਰ ਲਾ ਬਸ। ਥੋੜਾ ਇੱਧਰ ਰੱਖ ਹੁਣ। ਚੱਲ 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 ਚੱਲ,
ਮੈਂ ਸਿੱਧੀ ਕਰਦਾ ਟਰਾਲੀ ਹੁਣ, ਜਾਣ ਦੇ।
ਆ ਹੁਣ ਠੀਕ ਆ। ਚੱਲ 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 ਚੱਲ, ਇੱਧਰ ਬਹੁਤ ਜਗ੍ਹਾ ਪਈ ਆ। ਚੱਲ ਚੱਲ ਹੁਣ ਚੱਲ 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 ਹੁਣ ਬਹੁਤਾ ਨਾ ਕੱਟ ਹੁਣ, ਇੱਧਰ ਟੈਂਕੀ ਆ। ਬਸ ਮੈਂ ਨਾ ਬਹੁਤ ਬਸ ਲਾ ਵੀ ਮੁੰਡੇ ਨੇ ਲਾਤੀ ਟਰਾਲੀ, ਲਾਤੀ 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 ਲਾਤੀ।
ਕਰਾਂ ਫਿਰ
ਤੈਨੂੰ ਵਧਾਈਆਂ, ਤੇਰੇ ਕੋਲ ਪਾਰਟੀ ਹੋ ਗਈ, ਤੈਂ ਪਾਰਟੀ ਕਰਨੀ ਆ ਹੁਣ।
ਲੈ ਪਾਰਟੀ ਮੈਂ ਥੋੜੀ ਕਹਿ ਰਹੀ ਨਾ ਜ਼ਿਆਦਾ।
ਆਪਾਂ ਆਪਾਂ ਕਿਹੜਾ ਟਾਈਮ ਰੱਖਿਆ ਪਤਾ
ਨਹੀਂ, ਆ ਗੱਲਾਂ ਗਲਤ ਹੈ, ਤੁਹਾਡੀਆਂ ਗੱਲਾਂ ਗਲਤ ਨੇ।
ਨਾ ਨਾ, ਤੈਨੂੰ ਪਹਿਲੀ ਵਾਰ ਲਵਾਈ ਆ ਟਰਾਲੀ ਬੈਗ।
ਪਾਰਟੀ ਨਹੀਂ, ਕੈਸ਼ ਦੇਣਾ ਬਾਬਾ, ਕੈਸ਼। ਐਨੇ ਦੀ ਗੱਲ ਹੋਈ ਵੀ
ਚਲੋ ਠੀਕ ਆ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ।
ਠੀਕ ਹੈ, ਮੈਂ ਪਹਿਲੀ ਵਾਰ
ਮਿਲਦੇ ਆ ਅਗਲੀ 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 ਵੀਡੀਓ ਵਿੱਚ। ਪਾਰਟੀ ਦਾ ਦੇਰ ਨਹੀਂ ਹੋਈ ਆ, ਬੈਗ ਤਾਂ ਤੈਂ ਲਾਈ ਆ, ਆਪਾਂ ਕਿਹੜਾ ਕੋਈ ਟਾਈਮ ਰੱਖਿਆ ਦਾ।
ਹੈ।
ਠੀਕ ਆ ਠੀਕ ਆ ਜੀ, ਮਿਲਦੇ ਆ ਅਗਲੀ ਵੀਡੀਓ ਵਿੱਚ।
ਕੋਈ ਚੱਕਰ ਨਹੀਂ।
ਪਾਰਟੀ ਕਰ ਦੂੰਗਾ ਤੈਨੂੰ, ਕੋਈ ਗੱਲ ਨਹੀਂ।